ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੀ ਹੋਈ ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਆਪਣਾ ਇਤਿਹਾਸ ਵੇਖਦੇ ਹਾਂ ਤੇ ਬਹੁਤ ਹੀ ਜ਼ਿਆਦਾ ਗੁਲਾਮੀ ਭਰਿਆ ਸੀ। ਇਸ ਦੇਸ਼ ਦਾ ਬਹੁਤ ਬੁਰਾ ਹਾਲ ਸੀ, ਸਮਾਜ ਦਾ ਬੁਰਾ ਹਾਲ ਸੀ। ਅੱਜ ਜਿਹੜੇ ਅਸੀਂ ਸ਼ਹੀਦੀ ਦਿਵਸ ਮਨਾ ਰਹੇ ਹਾਂ, ਉਹ ਸ਼ਹੀਦੀਆਂ, ਉਹ ਤਾਕਤਾਂ, ਉਹ ਗੁਣ, ਉਹ ਚੰਗਿਆਈਆਂ, ਉਹ ਸਰਬੱਤ ਦਾ ਭਲਾ, ਉਹ ਪ੍ਰੇਮ, ਉਹ ਲੜਾਈ ਦੇ ਮੈਦਾਨਾਂ ਵਿੱਚੋਂ ਭੱਜਣ ਦੀ ਬਜਾਏ ਪੂਰੇ ਦੇ ਪੂਰੇ ਸ਼ਹੀਦੀਆਂ ਪਾਉਣਾ ਕਿਹੜੇ ਗੁਣਾਂ ਚੋਂ ਆਏ? ਆਪਾਂ ਗੱਲ ਕਰਨੇ ਆ ਨਾਮ ਦੀ। ਸਿੱਖੀ ਦਾ ਦੂਜਾ ਨਾਮ ਹੀ ਨਾਮ ਹੈ। ਪੂਰੀ ਗੁਰਬਾਣੀ ਨਾਮ ਹੈ। ਗੱਲ ਸ਼ੁਰੂ ਹੁੰਦੀ ਹੈ ਇੱਕ ਓੰਕਾਰ ਤੋਂ, ਤੇ ਇੱਕ ਓੰਕਾਰ ਦਾ ਜਦੋਂ ਗੁਰੂ ਨਾਨਕ ਦੇਵ ਜੀ ਨਾਮ ਦੱਸਦੇ ਹਨ, ਉਹ ਸੱਤ ਦੱਸਦੇ ਹਨ ਕਿ ਉਹਦਾ ਨਾਮ ਜਿਹੜਾ ਹੈ, ਰੱਬ ਦਾ ਨਾਮ ਸੱਤ ਹੈ। ਸਤਿ ਨਾਮ ਤੇਰਾ ਭਲਾ ਪੁਰਖ ਦਾ। ਹੁਣ ਸੱਤ ਨੂੰ ਪਾਉਣ ਲਈ ਕਹਿੰਦੇ ਨੇ ਕਿ ਸਚਿਆਰਾ ਹੋਈਏ ਕਿ ਕੂੜੇ ਟੂਟੇ ਪਾਰ, ਕਿ ਉਹ ਸੱਤ ਨੂੰ ਅਸਾਂ ਸਚਿਆਰੇ ਅਸਾਂ ਕਿਵੇਂ ਹੋਣਾ। ਫਿਰ ਗੱਲ ਗੁਰੂ ਸਾਹਿਬ ਕਰਦੇ ਨੇ ਹੁਕਮ ਦੀ। ਹੁਕਮ ਨਾ ਕਹਿਆ ਜਾਈ, ਕਿ ਉਸ ਰੱਬ ਦਾ ਹੁਕਮ ਨੂੰ ਅਸੀਂ ਕਹਿ ਨਹੀਂ ਸਕਦੇ। ਫਿਰ ਵੀ ਗੁਰੂ ਸਾਹਿਬ ਦੱਸਦੇ ਨੇ, ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਈ। ਫਿਰ ਗੱਲ ਕਰਦੇ ਨੇ ਹੁਕਮ ਰਜਾਈ ਚੱਲਣ ਦੀ। ਨਾਲ ਹੀ ਕਰਦੇ ਨੇ, ਜੇ ਕੋ ਬੁੱਝੇ ਹੋਵੇ ਸਚਿਆਰ ਤਾਂ ਲੈ ਉੱਪਰ ਕੇਤਾ ਭਾਰ। ਉਹਨੇ ਹੁਕਮ ਕੀ ਹੈ? ਆਪਾਂ ਜੇ ਦੁਨਿਆਵੀ ਤੌਰ ਤੇ ਥੋੜ੍ਹਾ ਸਮਝਣ ਲਈ ਗੱਲ ਕਰਨੀ ਹੈ ਤੇ ਜਿਸ ਤਰ੍ਹਾਂ ਆਪਾਂ ਗੱਡੀਆਂ ਸੜਕਾਂ ਤੇ ਚਲਾਉਂਦੇ ਹਾਂ, ਟ੍ਰੈਫਿਕ ਰੂਲ ਜਿਹਨੂੰ ਕਹਿੰਦੇ ਹਾਂ, ਉਹ ਟ੍ਰੈਫਿਕ ਦਾ ਕੁਝ ਹੁਕਮ ਨੇ ਕਿ ਗੱਡੀ ਦੇ ਪੇਪਰ ਹੋਣੇ ਚਾਹੀਦੇ ਨੇ, ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ, ਗੱਡੀ ਦੇ ਆਪਣੇ ਸਿਸਟਮ ਨੇ ਚੱਲਣ ਦੇ, ਸੜਕਾਂ ਹੋਣੀਆਂ ਚਾਹੀਦੀਆਂ ਨੇ, ਫਿਰ ਗੱਡੀ ਖੱਬੇ ਪਾਸੇ ਚੱਲਣੀ ਚਾਹੀਦੀ ਹੈ, ਡਰਾਈਵਿੰਗ ਸਾਨੂੰ ਆਉਣੀ ਚਾਹੀਦੀ ਹੈ, ਕਿੱਥੇ ਰੋਕਣੀ ਹੈ, ਕਿੱਥੇ ਬ੍ਰੇਕ ਲਗਾਉਣੀ, ਕਿੰਨੀ ਸਪੀਡ, ਉਹ ਸਾਰੇ ਉਹਨਾਂ ਦੇ ਹੁਕਮ ਨੇ। ਤੇ ਉਹ ਹੁਕਮ ਵਿੱਚੋਂ ਉਹਨਾਂ ਦੇ ਗੁਣ, ਕਾਨੂੰਨ ਤੇ ਰੂਲ ਨਿਕਲ ਰਹੇ ਨੇ।
ਜਿਹੜਾ ਉਹਨਾਂ ਨੂੰ ਸਮਝ ਲੈਂਦਾ ਹੈ ਤੇ ਆਪਣੀ ਗੱਡੀ ਤੋਂ ਲੈ ਕੇ, ਆਪਣੀ ਡਰਾਈਵਿੰਗ ਤੋਂ ਲੈ ਕੇ, ਕਾਗਜ਼ ਪੱਤਰ ਤੋਂ ਲੈ ਕੇ ਸਹੀ ਰੱਖਦਾ ਹੈ, ਸਹੀ ਗੱਡੀ ਚਲਾਉਣੀ ਆਉਂਦੀ ਹੈ, ਉਹ ਆਪਣੇ ਮੁਕਾਮ ਤੇ ਸਹੀ ਟਾਈਮ ਤੇ ਪਹੁੰਚ ਜਾਂਦਾ ਹੈ, ਨਹੀਂ ਤੇ ਰਾਹ 'ਚ ਧੱਕੇ ਖਾਂਦਾ ਹੈ। ਸੋ ਇਸੇ ਤਰ੍ਹਾਂ ਰੱਬ ਦੇ, ਕਾਦਰ ਦੇ, ਉਹਦੀ ਵਰਸੋਈ ਹੋਈ ਕੁਦਰਤ ਦੇ ਆਪਣੇ ਗੁਣ ਹਨ, ਨਿਯਮ ਹਨ, ਸਿਧਾਂਤ ਹਨ, ਅਸੂਲ ਹਨ, ਔਰ ਬੜੇ ਵੱਡੇ ਵੀ ਤੇ ਛੋਟੇ ਵੀ ਅਸੂਲ ਹਨ। ਆਪਾਂ ਸਮਝਣ ਲਈ ਕਹਿ ਸਕਦੇ ਹਾਂ ਕਿ ਜਿਵੇਂ ਇੱਕ ਫਸਲ ਬੀਜੀ ਦੀ ਹੈ, ਉਹਦੇ ਅਸੂਲ ਨੇ ਕਿ ਬੀਜ ਹੋਣਾ ਚਾਹੀਦਾ, ਪੈਲੀ ਹੋਣੀ ਚਾਹੀਦੀ, ਵੱਤਰ ਹੋਣਾ ਚਾਹੀਦਾ, ਉਹ ਪੈਲੀ ਵਗੀ ਹੋਣੀ ਚਾਹੀਦੀ ਹੈ, ਤਾਂ ਹੀ ਬੀਜ ਉੱਗੇਗਾ। ਜੇ ਉਹ ਉਹ ਚੀਜ਼ਾਂ 'ਚ ਇੱਕ ਵੀ ਕਮੀ ਰਹਿ ਜਾਏ ਤਾਂ ਉਹ ਨਹੀਂ ਉੱਗਦਾ। ਇਸੇ ਤਰ੍ਹਾਂ ਜਦੋਂ ਅਸੀਂ ਖਾਣਾ ਖਾਂਦੇ ਹਾਂ, ਉਹਨੂੰ ਪਚਾਉਣ ਲਈ ਸਾਡਾ ਸਿਸਟਮ ਅੰਦਰ ਦਾ ਸਿਹਤ ਠੀਕ ਹੋਣੀ ਚਾਹੀਦੀ ਹੈ, ਉਹ ਵੀ ਉਹਦੇ ਹੁਕਮ ਨੇ। ਆਵਾਜ਼ ਹੁਣ ਤੁਹਾਡੇ ਤੱਕ ਜਿਹੜੀ ਇੱਥੋਂ ਜਾ ਰਹੀ ਹੈ, ਉਹਦੇ ਲਈ ਵੀ ਖੁੱਲ੍ਹਾ ਥਾਂ ਹੋਣਾ ਚਾਹੀਦਾ ਹੈ। ਜੇ ਮੈਂ ਉਸ ਬੰਦ ਕਮਰੇ 'ਚ ਹੁੰਦਾ, ਤੁਹਾਡੇ ਤੱਕ ਆਵਾਜ਼ ਨਹੀਂ ਸੀ ਪਹੁੰਚਣਾ, ਉਹ ਵੀ ਉਹਦਾ ਹੁਕਮ ਹੈ। ਹੁਣ ਜਦੋਂ ਇਹ ਹੁਕਮ ਨੇ ਛੋਟੇ ਛੋਟੇ ਸਾਡੇ ਖਾਣ ਤੋਂ ਲੈ ਕੇ, ਪੀਣ ਤੋਂ ਲੈ ਕੇ, ਰਹਿਣ ਤੋਂ ਲੈ ਕੇ, ਸੋਚਣ ਤੋਂ ਲੈ ਕੇ, ਸਮਝਣ ਤੋਂ ਲੈ ਕੇ, ਵਿਚਰਨ ਤੋਂ ਲੈ ਕੇ, ਸੁਭਾਅ ਤੋਂ ਲੈ ਕੇ, ਇਹ ਸਾਰੇ ਜਿਹੜੇ ਨੇ ਕੋਈ ਸਾਡੀ ਸਮਝ 'ਚ ਆਉਂਦੇ ਨੇ, ਕੁਝ ਨਹੀਂ ਆਉਂਦੇ। ਇਹ ਜੀਵਨ ਜਾਂਚ ਆਪਾਂ ਜਿਹਨੂੰ ਕਹਿੰਦੇ ਹਾਂ। ਸੋ ਗੁਰੂ ਸਾਹਿਬ ਕਹਿੰਦੇ ਨੇ ਵੀ ਇਹ ਜੇ ਹੁਕਮ ਤੁਸੀਂ ਸਮਝਣੇ ਨੇ, ਜਿਵੇਂ ਟ੍ਰੈਫਿਕ ਦੇ ਹੁਕਮ ਸਮਝਣੇ ਨੇ ਤੇ ਟ੍ਰੈਫਿਕ ਨੇ ਲਿਖ ਕੇ ਦਿੱਤੇ ਹੁੰਦੇ ਨੇ ਰੂਲ ਉਹਨਾਂ ਦੇ, ਤੇ ਆਹ ਨਿਯਮ ਨੇ ਸਾਡੇ। ਫਿਰ ਉਹਨਾਂ ਨੂੰ ਸਿਰਫ ਪੜ੍ਹਨਾ ਹੀ ਨਹੀਂ ਹੈ, ਉਹਨਾਂ ਨੂੰ ਪੜ੍ਹ ਕੇ ਆਪਾਂ ਉਹਨਾਂ ਨੂੰ ਦਿਮਾਗ 'ਚ ਵੀ ਬਿਠਾਉਣਾ ਹੁੰਦਾ ਹੈ, ਹੌਲੀ ਹੌਲੀ ਸੁਭਾਅ 'ਚ ਕਰਨਾ ਹੁੰਦਾ ਹੈ। ਇਸੇ ਤਰ੍ਹਾਂ ਇਹ ਜਿਹੜੇ ਹੁਕਮ ਨੇ, ਇਹ ਸਾਰੇ ਹੁਕਮ ਰੱਬ ਦੇ ਨੇ। ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਨਾਮ ਰਾਹੀਂ ਸਾਨੂੰ ਸਮਝਾ ਰਹੇ ਨੇ ਪੂਰੀ ਗੁਰਬਾਣੀ 'ਚ। ਪੂਰੀ ਦੀ ਕੁਰਬਾਨ ਪੂਰੀ ਗੁਰਬਾਣੀ ਜਿਹੜੀ ਹੈ ਉਹ ਰੱਬ ਦੇ ਹੁਕਮਾਂ ਦੀ ਵਿਆਖਿਆ ਕਰਦੀ ਹੈ, ਜਿਹਨੂੰ ਆਪਾਂ ਨਾਮ ਕਹਿੰਦੇ ਹਾਂ। ਜੇਤਾ ਕੀਤਾ ਤੇਤਾ ਨਾਉ ਵਿਣ ਨਾਵੈ ਨਾਹੀ ਕੋ ਥਾਉ, ਕਿਉਂਕਿ ਗੁਣਾਂ ਤੋਂ ਬਿਨਾਂ, ਨਿਯਮਾਂ ਤੋਂ ਬਿਨਾਂ ਤੇ ਕੋਈ ਜਗ੍ਹਾ ਹੀ ਨਹੀਂ ਹੈ, ਕੋਈ ਚੱਲ ਹੀ ਨਹੀਂ ਸਕਦਾ। ਅਸੀਂ ਵੀ ਜੇ ਇਹ ਗ੍ਰੈਵਿਟੀ ਦਾ ਨਿਯਮ ਹੈ, ਜੇ ਉਹ ਨਾ ਹੋਵੇ ਤੇ ਅਸੀਂ ਧਰਤੀ ਤੇ ਉੱਡਦੇ ਰਹੀਏ, ਚੱਲ ਨਾ ਸਕੀਏ। ਇਸੇ ਤਰ੍ਹਾਂ ਨਿਯਮ ਹੈ ਕਿ ਜਿਹੜੀ ਕਿਰਨਾਂ ਨੇ ਉਹ ਟਰੈਵਲ ਕਰਦੀਆਂ ਨੇ, ਸੂਰਜ ਤੋਂ ਇੱਥੇ ਪਹੁੰਚੀ ਨਾ ਜੇ ਉਹ ਨਿਯਮ ਨਾ ਹੋਵੇ ਤੇ। ਸੋ ਜੇਤਾ ਕੀਤਾ ਤੇਤਾ ਨਾਉ ਵਿਣ ਨਾਵੈ ਨਾਹੀ ਕੋ ਥਾਉ, ਜਪੋ ਤੋ ਇੱਕ ਨਾਮਾ ਅਵਰ ਨਿਰਾਰਥ ਕਾਮਾ। ਇਸੇ ਤਰ੍ਹਾਂ ਗੁਰੂ ਸਾਹਿਬ ਜੋ ਦੱਸਦੇ ਨੇ, ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਸਭ ਸਭ ਆਧਾਰੋ। ਕੀ ਆਧਾਰ ਹੀ ਨਾਮ ਹੈ, ਜਿੱਥੇ ਨਾਮ ਨੇ ਜਪੀਏ ਮੇਰੇ ਗੋਵਿੰਦਾ ਸੋ ਨਗਰ ਉਜਾੜੀ ਜੀਵੋ। ਸੋ ਹੁਣ ਉਹ ਨਾਮ ਕੀ, ਆਪਾਂ ਹੁਕਮ ਸਮਝਿਆ, ਹੁਕਮ ਕੀ ਹੈ ਕਿ ਕੁਦਰਤ ਦੇ ਹਜ਼ਾਰਾਂ ਨਿਯਮ ਨੇ, ਕਾਦਰ ਦੇ ਗੁਣ ਨੇ। ਜਦੋਂ ਦੀ ਸ੍ਰਿਸ਼ਟੀ ਚੱਲਦੀ ਹੈ, ਜਿਵੇਂ ਚੱਲਦੀ ਹੈ, ਉਹਨਾਂ ਨਿਯਮਾਂ ਤੇ ਚੱਲਦੀ, ਉਹਨਾਂ ਗੁਣਾਂ ਤੇ ਚੱਲਦੀ, ਉਸ ਉਹ ਆਧਾਰ ਹਨ, ਉਹ ਹੁਕਮ ਹਨ, ਉਹ ਆਪਾਂ ਨਾਮ ਰਾਹੀਂ ਸਮਝਦੇ ਨੇ।
ਨਾਮ ਜਿਹੜੇ ਨੇ, ਪੂਰੀ ਦੀ ਪੂਰੀ ਗੁਰਬਾਣੀ ਵਿੱਚ ਜਿੱਥੇ ਨਾਮ ਹੈ। ਜਦੋਂ ਗੁਰੂ ਸਾਹਿਬ ਕਹਿੰਦੇ ਨੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮੀ ਤਾਂ ਭਰੈ ਜੇ ਮੁਰਦਾਰ ਨਾ ਖਾਏ। ਹੱਕ ਪਰਾਇਆ ਖਾਣਾ, ਬੇਈਮਾਨੀ ਕਰਨੀ, ਰਿਸ਼ਵਤਖੋਰੀ ਲੈਣੀ, ਕਿਸੇ ਦਾ ਖੋਹਣਾ, ਉਹ ਹੁਕਮ ਹੈ ਜਿਹਨੂੰ ਗੁਰੂ ਸਾਹਿਬ ਇਸ ਨਾਮ ਰਾਹੀਂ, ਇਸ ਨਿਯਮ ਰਾਹੀਂ, ਇਸ ਗੁਰਬਾਣੀ ਦੇ ਤੁਕਾਂ ਰਾਹੀਂ ਸਮਝਾ ਰਹੇ ਨੇ। ਜਿਤ ਪੀਤੇ ਮਤ ਦੂਰ ਹੋਏ, ਬਰਲ ਪਰੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਨੀ, ਖਸਮੋਂ ਧੱਕੇ ਖਾਏ। ਨਸ਼ਾ ਕਰਕੇ ਜਦੋਂ ਆਪਣੇ ਪਰਾਏ ਦਾ ਪਤਾ ਨਹੀਂ ਲੱਗਦਾ ਤੇ ਆਪਾਂ ਧੱਕੇ ਖਾਂਦੇ ਹਾਂ ਸਮਾਜ ਵਿੱਚ। ਉਹ ਵੀ ਇੱਕ ਹੁਕਮ ਹੈ ਜਿਹੜਾ ਗੁਰੂ ਸਾਹਿਬ ਨਾਮ ਰਾਹੀਂ ਸਮਝਾ ਰਹੇ ਨੇ। ਚੁੱਪੇ ਚੁੱਪ ਨਾ ਹੋਵੀ, ਇਹ ਵੀ ਇੱਕ ਨਿਯਮ ਹੈ ਕਿ ਅੰਦਰ ਚੁੱਪ ਨਹੀਂ ਹੁੰਦਾ। ਹੁਣ ਨਾਮ ਜਪਣ ਦੇ ਜਿਹੜੇ ਰਾਹ ਨੇ ਉਹ ਕਈ ਤਰ੍ਹਾਂ ਦੇ ਨੇ ਔਰ ਸਾਰੇ ਠੀਕ ਨੇ ਔਰ ਸਾਰੇ ਜ਼ਰੂਰੀ ਨੇ। ਪਹਿਲਾ ਨਿਯਮ ਹੈ ਜਦੋਂ ਆਪਣਾ ਨਾਮ ਆਪਾਂ ਪਹਿਲਾ ਜਿਹੜਾ ਹੈ ਉਹ ਹੈ ਇੱਕ ਨਾਲ ਇੱਕ ਆਪਣੇ ਨਾਲ ਬੈਠ ਕੇ ਇੱਕ ਸ਼ਬਦ ਨਾਲ ਨਾਮ ਜਪਣਾ, ਸਵਾਸ ਨਾਲ ਮਿਲਾ ਕੇ। ਨਾਲ ਸਾਨੂੰ ਆਪਣੇ ਨਾਲ ਅਸੀਂ ਜੁੜਾਂਗੇ, ਆਪਣੇ ਤੇ ਧਿਆਨ ਆਉਣ ਤੋਂ ਬਾਅਦ ਹੀ ਅੱਗੇ ਟੁਰ ਪਾਵਾਂਗੇ, ਨਹੀਂ ਤੇ ਅੱਗੇ ਟੁਰਨਾ ਮੁਸ਼ਕਲ। ਇੱਕ ਇੱਕ ਸ਼ਬਦ ਵਾਹਿਗੁਰੂ ਜਿਹੜਾ ਆਪਣਾ ਗੁਰਮੰਤਰ ਹੈ, ਜਾਂ ਕੋਈ ਸਤਨਾਮ ਵੀ ਲੈ ਸਕਦੇ, ਇੱਕ ਓੰਕਾਰ ਵੀ ਲੈ ਸਕਦੇ ਆਪਣਾ, ਜਿਹੜਾ ਧੁਨ ਦੇ ਨਾਲ ਇੱਕ ਰੀਤ ਧੁਨੀ ਤੱਕ ਅੰਦਰ ਜਾਏ ਤੇ ਉੱਥੋਂ ਬਾਹਰ ਆਵੇ, ਉਹਦੇ ਨਾਲ ਹੌਲੀ ਹੌਲੀ ਸਾਡਾ ਫੋਕਸ ਵੱਧਦਾ ਹੈ। ਸਾਨੂੰ ਆਪਣੇ ਆਪ ਦੀ, ਆਪਣੇ ਪਿੰਡ ਦੀ, ਜੋ ਪਿੰਡੇ ਸੋ ਬ੍ਰਹਮੰਡੇ, ਸਰੀਰ ਵਿੱਚ ਉਹ ਸਭ ਕੁਝ ਹੈ ਜੋ ਇਸ ਸੰਸਾਰ ਵਿੱਚ ਹੈ। ਇੱਥੋਂ ਤੱਕ ਕਿ ਜੋ ਖਣਿਜ ਪਦਾਰਥ ਨੇ, ਜਿੰਨਾ ਪਰਸੈਂਟ ਸੋਨਾ ਇੱਥੇ ਵੇ ਧਰਤੀ 'ਚ, ਓਨਾ ਸਾਡੇ ਸਰੀਰ ਵਿੱਚ ਹੈ, ਉਹਦਾ ਪਰਸੈਂਟ ਦੇ ਹਿਸਾਬ ਤੇ। ਜਿੰਨੀ ਮਿੱਟੀ ਹੈ, ਜੇ ਸੱਤਰ ਪਰਸੈਂਟ ਪਾਣੀ ਹੈ ਸੰਸਾਰ ਇੱਥੇ ਧਰਤੀ ਤੇ, ਤੇ ਸੱਤਰ ਪਰਸੈਂਟ ਸਾਡੇ 'ਚ ਪਾਣੀ ਹੈ। ਜਿੰਨੀ ਬਾਰਾਂ ਤੇਰਾਂ ਪਰਸੈਂਟ ਮਿੱਟੀ ਉਹ ਸਾਡੇ 'ਚ ਓਨੀ ਹੈ, ਜਿੰਨੀ ਹਵਾ ਹੈ ਓਨੀ ਸਾਡੇ 'ਚ ਹੈ। ਹਰ ਇੱਕ ਚੀਜ਼ ਉਸੇ ਤਰ੍ਹਾਂ ਹੈ। ਸੋ ਪਹਿਲਾ ਕ- ਜਿਹੜਾ ਨਾਮ ਜਪਣ ਦਾ ਉਹ ਆਪਣੇ ਨਾਲ ਬਹਿਣਾ। ਔਰ ਗੁਰੂ ਸਾਹਿਬ ਕਹਿੰਦੇ ਨੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਇਸ ਲਈ ਕਿ ਉਦੋਂ ਸਾਊਂਡ ਪੋਲਿਊਸ਼ਨ, ਆਵਾਜ਼ਾਂ ਦਾ ਪੋਲਿਊਸ਼ਨ, ਸੋਚ ਦਾ ਪੋਲਿਊਸ਼ਨ, ਹੋਰ ਜਿਹੜੇ ਜਿਹੜੇ ਸਾਡੇ ਵਿਚਾਰਾਂ ਦਾ ਪੋਲਿਊਸ਼ਨ ਘੱਟ ਹੁੰਦਾ ਹੈ, ਅਜੇ ਘੱਟ ਉਹ ਭੱਜ ਦੌੜ ਕਰਨ ਲੱਗਦੇ ਨੇ। ਦੂਜਾ ਹੈ ਗੁਰਬਾਣੀ ਨੂੰ ਰੋਜ਼ ਪੜ੍ਹਨਾ, ਸਮਝਣਾ, ਵਿਚਾਰਨਾ, ਤਾਂ ਕਿ ਉਹ ਗੁਣ ਜਿਹੜੇ ਨੇ ਸਾਨੂੰ ਕਦੀ ਨਾ ਕਦੀ ਸਮਝ ਆਏ, ਚੁੱਪ ਕਿਉਂ ਨਹੀਂ ਹੋ ਸਕਦੀ, ਸੋਚਣ ਸਿਸਟਮ ਕਿਉਂ ਜ਼ਰੂਰੀ ਹੈ ਸਾਨੂੰ, ਜਿੰਨੀ ਕੁ ਜ਼ਰੂਰੀ ਹੈ ਜਿਹੜੀ ਹੈ ਪਾਲੇ। ਹਾਲਾਂਕਿ ਸਿਸਟਮ ਨਾਲ ਅਗਾਂਹ ਵਧਿਆ ਨਹੀਂ ਜਾ ਸਕਦਾ, ਪਰ ਓਨੀ ਕੁ ਜ਼ਰੂਰੀ ਹੈ ਉਹ ਵੀ ਸਾਨੂੰ। ਸਾਡੀ ਸਿਆਣਪ ਕਿਉਂ ਨਹੀਂ ਕੰਮ ਕਰ ਸਕਦੀ, ਕਿਉਂ ਸਾਨੂੰ ਜਿਹੜੀ ਸੰਸਾਰਿਕ ਸਿਆਣਪ ਹੈ, ਯੂਨੀਵਰਸ ਸਿਆਣਪ ਹੈ, ਉਹਨੂੰ ਨਾਲ ਨਾਲ ਰਲਾਉਣਾ ਪਏਗਾ। ਸੋ ਜਦੋਂ ਅਸੀਂ ਗੁਰਬਾਣੀ ਨੂੰ ਹੌਲੀ ਹੌਲੀ ਸਮਝਾਂਗੇ, ਸੋਚਾਂਗੇ, ਵਿਚਾਰਾਂਗੇ, ਪੜ੍ਹਾਂਗੇ, ਉਹ ਨਿਯਮ ਕਿਤੇ ਨਾ ਕਿਤੇ ਸਾਡੇ ਅੰਦਰ ਕੰਮ ਕਰਨ ਲੱਗ ਜਾਣਗੇ। ਹੁਣ ਸਿਸਟਮ ਕਿਵੇਂ ਹੈ? ਦੋ ਸ਼ਕਤਾਂ ਤਾਕਤਾਂ ਗੁਰੂ ਸਾਹਿਬ ਮੂਲ ਦੱਸਦੇ ਨੇ, ਪਵਨ ਗੁਰੂ, ਸ਼ਬਦ ਗੁਰੂ। ਪਵਨ ਗੁਰੂ ਜਿਹੜੀ ਹੈ, ਜਦੋਂ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੀ ਗੱਲ ਕਰਨੇ ਹਾਂ, ਇਹ ਗੁਰੂ ਸਾਹਿਬ ਕਹਿੰਦੇ ਨੇ ਬਾਹਰ ਦੇ ਨੇ, ਸਰੀਰ ਲਈ ਜ਼ਰੂਰੀ ਨੇ। ਸਰੀਰ ਦੀ ਇਹਨਾਂ ਬਿਨਾਂ ਹੋਂਦ ਨਹੀਂ ਹੋ ਸਕਦੀ। ਜੇ ਹਵਾ ਨਹੀਂ ਹੈ, ਪਾਣੀ ਨਹੀਂ, ਧਰਤੀ ਨਹੀਂ, ਸਰੀਰ ਨਹੀਂ ਇੱਥੇ ਇੱਥੇ ਕੋਈ ਜੀਵ ਨਹੀਂ ਰਹਿ ਸਕਦਾ। ਲੇਕਿਨ ਉਸ ਤੋਂ ਅੱਗੇ ਚੰਗਿਆਈਆਂ ਬੁਰਿਆਈਆਂ ਸ਼ੁਰੂ ਹੁੰਦੀਆਂ ਨੇ, ਉਹ ਹੁੰਦੀਆਂ ਨੇ ਸ਼ਬਦ ਤੋਂ। ਫਿਰ ਸ਼ਬਦ ਗੁਰੂ ਦੀ ਗੱਲ ਕਰਦੇ ਨੇ ਕਿ ਜੇ ਚੰਗਿਆਈਆਂ ਕੱਢਣੀਆਂ ਨਹੀਂ ਤੇ ਪਵਨ ਗੁਰੂ ਜਿਉਂਦੇ ਰਹਿਣ ਲਈ ਇਹ ਚੀਜ਼ਾਂ ਵਰਤਦਾ ਹੋਇਆ, ਹੁਣ ਚੰਗਿਆਈਆਂ ਕੱਢਣੀਆਂ ਨਹੀਂ ਤੇ ਸ਼ਬਦ ਗੁਰੂ ਨਾਲ ਜੁੜੋ। ਸ਼ਬਦ ਜਿਹੜਾ ਅਸੀਂ ਕਹਿੰਦੇ ਹਾਂ, ਜਿਵੇਂ ਪਵਨ ਬਿਨਾਂ ਅਸੀਂ ਤੀਹ ਸੈਕਿੰਡ ਨਹੀਂ ਰਹਿ ਸਕਦੇ, ਇਸੇ ਤਰ੍ਹਾਂ ਸ਼ਬਦ ਬਿਨਾਂ ਵੀ ਅਸੀਂ ਤੀਹ ਸੈਕਿੰਡ ਨਹੀਂ ਕਰ ਸਕਦੇ। ਕਦੀ ਚੁੱਪ ਹੋ ਕੇ ਅੰਦਰ ਵੇਖਿਆ ਜੇ, ਅੰਦਰ ਚੁੱਪ ਨਹੀਂ ਜੇ ਹੁੰਦਾ। ਉਹ ਜਿਹੜੇ ਫੁਰਨੇ ਚੱਲਦੇ ਨੇ, ਜਿਹੜੇ ਸੰਕਲਪ ਵਿਕਲਪ ਚੱਲਦੇ ਨੇ, ਉਹ ਬੇਲਗਾਮ ਨੇ। ਇੱਕ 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 ਐਸਟੀਮੇਟ ਮੁਤਾਬਕ ਚੌਂਹਠ ਹਜ਼ਾਰ ਫੁਰਨੇ ਸਾਨੂੰ ਇੱਕ ਇੱਕ ਜਿਹੜੇ ਇੱਕ ਦਿਨ ਚ ਆਉਂਦੇ ਨੇ, ਜਿਨ੍ਹਾਂ ਚੋਂ ਚਾਰ ਪੰਜ ਵੀ ਕੰਮ ਦੇ ਨਹੀਂ ਹੁੰਦੇ। ਹੁਣ ਉਹ ਗੱਲ ਕਿਸ ਤਰ੍ਹਾਂ ਬਣਦੀ ਹੈ, ਮੈਂ ਥੋੜਾ ਜਿਹਾ ਹੋਰ ਇੱਕ ਤਰੀਕੇ ਨਾਲ ਸਮਝਾਉਣਾ ਹਾਂ ਕਿ ਜੋ ਮੈਂ ਬੋਲ ਰਿਹਾ ਮੈਂ ਇਸ ਟਾਈਮ ਜਾਂ ਮੇਰੇ ਹੱਥ ਹਿੱਲ ਰਹੇ ਨੇ, ਇਹਨਾਂ ਨੂੰ ਮੇਰੀ ਮੱਤ ਕੰਟਰੋਲ ਕਰ ਰਹੀ ਹੈ, ਮਾਈਂਡ ਕੰਟਰੋਲ ਕਰ ਰਿਹਾ ਹੈ। ਮੇਰੇ ਮਾਈਂਡ ਨੂੰ, ਮੱਤ ਨੂੰ ਮੇਰੇ ਵਿਚਾਰ ਕੰਟਰੋਲ ਕਰ ਰਹੇ ਨੇ ਤੇ ਵਿਚਾਰਾਂ ਨੂੰ ਫੁਰਨੇ ਕੰਟਰੋਲ ਕਰਦੇ ਨੇ ਕਿ ਜੋ ਮੇਰੇ ਫੁਰਨੇ ਨੇ ਉਹੀ ਮੇਰਾ ਸੁਭਾਅ ਹੈ, ਜੋ ਮੇਰੇ ਫੁਰਨੇ ਨੇ ਉਹੋ ਜਿਹਾ ਮੈਂ ਬੋਲਣਾ ਹੈ, ਜੋ ਮੇਰੇ ਫੁਰਨੇ ਨੇ ਉਹੋ ਜਿਹਾ ਮੈਂ ਕੰਮ ਕਰਨਾ ਹੈ, ਉਹੋ ਜਿਹੀ ਮੇਰੀ ਸੋਚ ਸਮਝ ਹੈ। ਔਰ ਫੁਰਨਿਆਂ ਦੀ ਐਨਰਜੀ ਦੂਜੇ ਤੱਕ ਪਹੁੰਚਦੀ ਹੈ। ਜਦੋਂ ਮੈਂ ਮਾੜਾ ਸੋਚਣਾ ਵਾ, ਆਪਣੇ ਲਈ ਸੋਚਣਾ ਮੇਰੇ ਤੇ ਅਸਰ ਹੁੰਦਾ ਹੈ, ਦੂਜੇ ਲਈ ਸੋਚਣਾ ਦੂਜੇ ਤੇ ਅਸਰ ਹੁੰਦਾ ਹੈ। ਸੋ ਉਹ ਫੁਰਨੇ ਜਿਹੜੇ ਨੇ ਉਹ ਬੇਲਗਾਮ ਨੇ। ਹੁਣ ਮੇਰੇ ਇੰਦਰੀਆਂ ਜਿਹੜੀਆਂ ਬਾਹਰ ਦੀਆਂ ਨੇ, ਬੋਲਣ ਦੀਆਂ, ਸੁਣਨ ਦੀਆਂ, ਵੇਖਣ ਦੀਆਂ, ਹੱਥ ਹਿਲਾਉਣ ਦੀਆਂ, ਇਹਨਾਂ ਨੂੰ ਮੇਰੇ ਮੱਤ ਕੰਟਰੋਲ ਕਰ ਰਹੀ ਹੈ, ਮੱਤ ਨੂੰ ਮੇਰੇ ਵਿਚਾਰ ਕੰਟਰੋਲ ਕਰ ਰਹੇ ਨੇ, ਵਿਚਾਰਾਂ ਨੂੰ ਫੁਰਨੇ ਕੰਟਰੋਲ ਕਰ ਰਹੇ ਨੇ, ਲੇਕਿਨ ਫੁਰਨਿਆਂ ਨੂੰ ਕੋਈ ਕੰਟਰੋਲ ਨਹੀਂ ਕਰ ਰਿਹਾ। ਉੱਥੋਂ ਗੱਲ ਸ਼ੁਰੂ ਹੁੰਦੀ ਮਨਮੁਖ ਦੀ। ਅਸੀਂ ਸਾਰੇ ਹੀ ਸਾਡਾ ਉਹ ਹਾਲ ਹੈ। ਇਹ ਹੋ ਸਕਦਾ ਮੈਨੂੰ ਥੋੜੀ ਜਿਹੀ ਸਮਝ ਆ ਗਈ ਹੈ, ਆਪਾਂ ਨੂੰ ਕਈਆਂ ਨੂੰ ਸਮਝ ਨਾ ਹੋਵੇ, ਲੇਕਿਨ ਹਾਲ ਅੰਦਰੋਂ ਉਹ ਹੀ ਹੈ ਸਾਰਿਆਂ ਦਾ। ਇਹ ਨਾ ਬੰਦ ਹੁੰਦੇ ਨੇ, ਨਾ ਜਾਂਦੇ ਨੇ, ਨਾ ਇਹ। ਅੱਛਾ, ਗੁਰਮਤਿ ਚ ਇੱਕ ਹੋਰ ਸਿਧਾਂਤ ਹੈ ਕਿ ਇਹਨਾਂ ਨੂੰ ਛੁੰਨ ਨਹੀਂ ਕਰਨਾ, ਇਹਨਾਂ ਨੂੰ ਮਾਰਨਾ ਨਹੀਂ ਹੈ। ਉਹ ਸਨਾਤਨ ਦਾ ਸਿਧਾਂਤ ਹੈ, ਇਹਨਾਂ ਨੂੰ ਸੁਧਾਰਨਾ ਹੈ। ਹੁਣ ਜਦੋਂ ਗੁਰਬਾਣੀ ਇੱਕ ਆਪਣੇ ਨਾਲ ਜੁੜਾਂਗੇ, ਗੁਰਬਾਣੀ ਨੂੰ ਵਾਰ-ਵਾਰ ਪੜਾਂਗੇ, ਉਹ ਜਿਹੜੀ ਗੁਰੂ ਦੀ ਮੱਤ ਹੈ, ਜੂੰ ਸਾਲਾਂ, ਚੌਂ ਸਾਲਾਂ, ਵੀਹਾਂ ਸਾਲਾਂ ਚ, ਇਸ ਜਨਮ ਨਹੀਂ ਅਗਲੇ ਜਨਮ, ਕਦੀ ਨਾ ਕਦੀ ਉਹ ਆਪਣੇ ਫੁਰਨਿਆਂ ਤੇ ਉਹ ਗੁਰੂ ਦੀ ਮੱਤ ਹੌਲੀ ਹੌਲੀ ਆ ਕੇ ਬਹਿੰਦੀ ਜਾਏਗੀ। ਜਦੋਂ ਰੋਜ਼ ਪੜਾਂਗੇ, ਸੋਚੇ ਸੋਚ ਨਾ ਆਵਈ, ਚੁੱਪੇ ਚੁੱਪ ਨਾ ਆਵਈ, ਕਿਵ ਸਚਿਆਰਾ ਹੋਈਏ, ਕਦੀ ਨਾ ਕਦੀ ਸਵਾਲ ਉੱਠੇਗਾ, ਫਿਰ ਮੈਂ ਕਿਵੇਂ ਸਚਿਆਰਾ ਹੋਵਾਂ? ਉਹ ਫਿਰ ਟੋਕ ਜਦੋਂ ਠੋਕਰਾਂ ਲੱਗਣਗੀਆਂ ਗੁਰਬਾਣੀ ਦੀਆਂ, ਉਹ ਸਿਧਾਂਤ ਕਦੀ ਨਾ ਕਦੀ ਅੰਦਰ ਜਾਣਗੇ, ਅੰਦਰ ਜਾਣ ਕੇ ਉਹਨਾਂ ਨੂੰ ਸੁਧਾਰਨਗੇ। ਫੁਰਨਿਆਂ ਨੂੰ ਸੁਧਾਰਨ ਤੇ ਹੀ ਮੱਤ ਸੁਧਰੇਗੀ, ਮੱਤ ਸਿੱਧੀ ਕਦੀ ਨਹੀਂ ਸੁਧਰ ਸਕਦੀ।
ਸੁਧਰਨ ਫੁਰਨਿਆਂ ਨੂੰ ਸੁਧਾਰਨ ਤੇ ਹੀ ਸੁਭਾਅ ਸੁਧਰੇਗਾ, ਸੁਭਾਅ ਆਪਣੇ ਆਪ ਕਦੀ ਨਹੀਂ ਸੁਧਰ ਸਕਦਾ। ਸੋ ਉਹ ਜਿਹੜਾ ਆਪਣਾ ਜਿਹੜਾ ਸਾਡੇ ਫੁਰਨੇ ਆਪਣਾ ਅੰਦਰ ਉਹ ਅਨਕੰਟਰੋਲਡ ਗੁਰੂ ਹੈ ਜਿਹੜੀ ਸਾਡੀ ਮੱਤ ਨੂੰ ਚਲਾ ਰਿਹਾ ਹੈ, ਉਹਨੂੰ ਅਸਾਂ ਗੁਰੂ ਤੋਂ ਮੱਤ ਲੈ ਕੇ ਉਹਨਾਂ ਫੁਰਨਿਆਂ ਨੂੰ ਬਦਲਣਾ ਹੈ, ਉਹਨਾਂ ਵਿਚਾਰਾਂ ਨੂੰ ਬਦਲਣਾ, ਗੁਰੂ ਦੇ ਵਿਚਾਰ ਆਪਣੇ ਤੱਕ ਪਹੁੰਚਾਉਣੇ ਨੇ। ਸੋ ਉਹਦਾ ਇੱਕ ਤਰੀਕਾ ਪਹਿਲਾਂ ਮੈਂ ਦੱਸਿਆ, ਆਪਣੇ ਨਾਲ ਬਹਿਣਾ। ਦੂਜਾ ਜਿਹੜਾ ਗੁਰਬਾਣੀ ਨੂੰ, ਪੂਰੀ ਗੁਰਬਾਣੀ ਨੂੰ ਹਰ ਘਰ ਸੈਂਚੀਆਂ ਲਿਆਵੋ, ਹਰ ਘਰ ਜਿਹੜਾ ਆਪਾਂ ਪੜ੍ਹੀਏ, ਕਦੇ ਨਾ ਕਦੀ ਕਿਸੇ ਨਾ ਕਿਸੇ ਦਾ ਜੀਵ ਸਾਡਾ ਸੁਧਾਰ ਹੁੰਦਾ ਜਾਏਗਾ, ਬੱਚਿਆਂ ਦਾ ਅੱਗੋਂ ਹੋਵੇਗਾ। ਉਸ ਤੋਂ ਬਾਅਦ ਖੁੱਲ੍ਹੇ ਜਦੋਂ ਪਾਠ ਕਰਾਣੇ ਨੇ ਆਪਾਂ, ਉਹ ਅੜਤਾਲੀ ਘੰਟੇ ਵਾਲੇ ਪਾਠ ਘੱਟ ਕਰਾਈਏ, ਆਪਾਂ ਖੁੱਲ੍ਹੇ ਪਾਠ ਕਰਾਈਏ, ਜਿੱਥੇ ਇਹੋ ਜਿਹੇ ਸਿਸਟਮ ਛੋਟੇ ਮਿਊ-, ਮਾਈ ਮਿਊਜ਼ਿਕ ਮਾਈਕ ਇਹੋ ਜਿਹੇ ਸਿਸਟਮ ਲਾ ਕੇ ਸੁਣੀਏ ਜਿੰਨਾ ਸੁਣ ਸਕਦੇ ਹਾਂ। ਗੁਰਦੁਆਰੇ ਸਾਹਿਬ ਵੀ ਜਦੋਂ ਜਾਈਏ ਤੇ ਸੁਣੀਏ ਆਪਾਂ ਜ਼ਰੂਰ। ਗੁਰਦੁਆਰੇ ਸਾਹਿਬ ਜਾਣਾ ਵੀ ਫਾਇਦੇਮੰਦ ਹੈ, ਮੱਥਾ ਮੱਥਾ ਉਹ ਬੇਕਾਰ ਨਹੀਂ ਜਾ ਰਿਹਾ, ਗੁਰੂ ਦੇ ਦਰਸ਼ਨ ਕੀਤੇ ਵੀ ਲਾਭ ਦਿੰਦੇ ਨੇ, ਪਰ ਕਦੀ ਨਾ ਕਦੀ ਉਹ ਲਾਭ ਜਿਹੜਾ ਹੋਰ ਅਗਾਂਹ ਆਪਾਂ, ਆਪਾਂ ਵੱਧਦੇ ਜਾਈਏ, ਆਪਾਂ ਪ੍ਰਾਇਮਰੀ 'ਚ ਨਾ ਬਹਿ ਜਾਈਏ, ਅਗਾਂਹ ਵੱਧਦੇ ਚੱਲੀਏ। ਸਿਸਟਮ ਬੜਾ ਲੰਬਾ ਹੈ, ਵਿਕਾਰ ਬਹੁਤ ਜ਼ਿਆਦਾ ਨੇ, ਭਾਰੀ ਨੇ, ਔਰ ਮੇਰੇ ਵਰਗਿਆਂ ਤੇ ਬਹੁਤ ਜ਼ਿਆਦਾ ਤ੍ਰਿਸ਼ਨਾਵਾਂ ਤੇ ਵਿਕਾਰ ਸਨ ਔਰ ਅੱਜ ਵੀ ਹਨ, ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਸਮਝ ਆਈ, ਠੋਕਰਾਂ ਵੱਜਦੀਆਂ ਨੇ ਤਾਂ ਥੋੜ੍ਹਾ ਬਹੁਤ ਸੁਧਾਰ ਹੁੰਦਾ ਹੈ। ਜਿੰਨਾ ਆਪਣੇ ਗੁਰੂ ਦੀ ਮੱਤ ਲੈ ਕੇ ਆਪਣੀ ਮੱਤ ਨੂੰ ਥੱਲੇ ਹੌਲੀ ਹੌਲੀ ਦਬਾਇਆ, ਉਹ ਫੁਰਨਿਆਂ ਨੂੰ, ਉਹਨਾਂ ਵਿਚਾਰਾਂ ਨੂੰ, ਉਹ ਸਮਝ ਨੂੰ, ਔਰ ਗੁਰੂ ਦੀ ਮੱਤ ਲਈ ਉਹਨਾਂ ਸ਼ਹੀਦੀਆਂ ਦਿੱਤੀਆਂ, ਉਹਨਾਂ ਮੈਦਾਨੇ ਜੰਗਾਂ ਭੱਜਣਾ ਸ਼ੁਰੂ ਕਰ ਦਿੱਤਾ, ਛੱਡ ਦਿੱਤਾ। ਉਹਨਾਂ ਜਿਹੜੇ ਨੇ ਆਰੇ ਨਾਲ ਚਿਰਾਏ ਜਾਂਦੇ ਹੋਏ, ਦੇਗਾਂ 'ਚ ਉਬਾਲਦੇ ਹੋਏ, ਬੰਦ ਬੰਦ ਕਟੀਂਦੇ ਹੋਏ, ਉਹਨਾਂ ਨੂੰ ਕੋਈ ਕਿਸੇ, ਕਿਉਂਕਿ ਉਹਨਾਂ ਦੇ ਵਿਚਾਰ ਬਿਲਕੁਲ ਸੱਚ ਸਨ, ਕੋਈ ਉਹਨਾਂ ਦੁਬਿਧਾ ਨਹੀਂ ਸੀ, ਸ਼ੱਕ ਨਹੀਂ ਸੀ, ਡਾਊਟ ਨਹੀਂ ਸੀ, ਉਹ ਸੱਚ ਤੇ ਖੜੇ ਸਨ, ਸੱਚ ਲਈ ਖੜੇ ਸਨ। ਜਦੋਂ ਸੱਚ ਦੀ ਸਮਝ ਆ ਜਾਂਦੀ ਹੈ ਉਦੋਂ ਇਹ, ਇਹ ਦੁਨਿਆਵੀ ਜੀ ਬਹੁਤ ਚੀਜ਼ਾਂ ਬਹੁਤ ਜ਼ਿਆਦਾ ਮਹੱਤਵ ਨਹੀਂ ਰੱਖਦੀਆਂ, ਔਰ ਜਿੰਨਾ ਚੀਜ਼ਾਂ ਪਿੱਛੇ ਅਸੀਂ ਦੁਨਿਆਵੀ ਪਿੱਛੇ ਭੱਜਦੇ ਫਿਰਨੇ ਹਾਂ, ਥੋੜ੍ਹੇ ਜਿਹੇ ਗੁਰੂ ਵੱਲ ਮੂੰਹ ਕੀਤੇ ਆ, ਉਹ ਸਾਡੇ ਪਿੱਛੇ ਭੱਜਦੀਆਂ ਨੇ। ਸੋ ਆਪਾਂ ਆਪਣੇ ਸੰਭਾਲੀਏ ਵਿਰਸਾ। ਔਰ ਮੈਂ ਇਹ ਬਿਲਕੁਲ ਕਹਾਂਗਾ, ਜਿੰਨਾ ਚਿਰ ਇਹ ਸਿਸਟਮ ਗੁਰੂ ਸਾਹਿਬ ਵਾਲਾ ਦਿੱਤਾ ਹੋਇਆ, ਇਹ ਸਿਸਟਮ ਹੁਕਮ ਦਾ, ਨਾਮ ਦਾ, ਉਸ ਤਰੀਕੇ ਨਾਲ ਸਮਝ ਕੇ ਚੱਲਦਾ ਰਿਹਾ, ਓਨਾ ਚਿਰ ਅਸੀਂ ਰਾਜ ਕਰਦੇ ਰਹੇ ਹਾਂ। ਜਦੋਂ ਇਸ ਖਤਮ ਹੁੰਦਾ ਮਹਾਰਾਜਾ ਰਣਜੀਤ ਸਿੰਘ ਦੇ ਅਖੀਰਲੇ ਜਿਹੇ ਰਾਜ ਦੇ ਟਾਈਮ ਤੇ, ਉਦੋਂ ਬਾਅਦ ਉਦੋਂ ਤੋਂ ਅਸੀਂ ਥੱਲੇ ਗਏ ਹਾਂ। ਸਾਡੀ ਡੇਢ ਸੌ ਸਾਲ ਵਿੱਚ ਕੋਈ ਅਚੀਵਮੈਂਟ ਨਹੀਂ ਹੈ, ਅਸੀਂ ਗਵਾਇਆ ਹੀ ਹੈ, ਭਾਵੇਂ ਵਤਨ ਗਵਾਇਆ, ਭਾਵੇਂ ਪਰਿਵਾਰ ਹੁਣ ਗਵਾ ਰਹੇ ਹਾਂ, ਭਾਵੇਂ ਹੋਰ ਬਹੁਤ ਕੁਝ ਗਵਾਇਆ, ਭਾਵੇਂ ਗੁਰਮਤਿ ਦੇ ਹਿੱਸੇ ਵੀ ਗਵਾਏ ਨੇ, ਉਹ ਆਪਾਂ ਗਵਾ ਰਹੇ ਹਾਂ। ਆਪਾਂ ਵਾਪਸ ਸਾਨੂੰ ਇਸ ਨਾਮ ਤੇ ਆਉਣਾ। ਨਾਮ, ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੇ, ਹੋਰ ਕਿਤੇ ਨਹੀਂ ਜੇ। ਹਰ ਤੁਕ ਨਾਮ ਹੈ, ਇੱਕ ਸ਼ਬਦ ਨਾਮ ਹੈ। ਮੁੰਦਾ ਸੰਤੋਖ, ਇੱਕ, ਇੱਕ ਤੁਕ ਲਵੋ, ਮੁੰਦਾ ਸੰਤੋਖ ਸਰਮ ਪਚੁਲ, ਇੱਕ ਇੱਕ ਸ਼ਬਦ ਦੇਖੋ, ਸੰਤੋਖ ਦੀ ਮੁਦਰਾ ਬਣਾਓ, ਇੱਜ਼ਤ ਨਾਲ ਜਿਹੜੀ ਝੋਲੀ ਫੈਲਾਓ, ਧਿਆਨ, ਧਿਆਨ ਕੀ ਕਰੇ ਬਬੂ, ਧਿਆਨ ਆਪਣੇ ਚ ਲਿਆਓ, ਖਿੰਥਾ ਕਾਲ ਮੌਤ ਨੂੰ ਯਾਦ ਰੱਖੋ, ਸਰੀਰ ਨੂੰ ਠੀਕ ਰੱਖੋ, ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਦੁਨੀਆਦਾਰੀ ਦੀ ਜੁਗਤ ਸਮਝ ਰੱਖੋ। ਇਹ ਇਹ ਨਾਮ ਨੇ, ਇਹ ਨਿਯਮ ਨੇ ਜਿਹੜੇ ਕਦੇ ਨਾ ਕਦੇ ਸਾਡੇ ਜੇ ਆਉਂਦੇ ਜਾਣਗੇ ਤੇ ਵਾਪਸ ਅਸੀਂ ਉਸੇ ਤਰ੍ਹਾਂ ਖਾਲਸੇ ਦੀ ਜਿਹੜੀ ਰੋਹ ਰੀਤ ਸੀਗੀ, ਜਿਹੜੀ ਸਾਨੂੰ ਗੁਰੂਆਂ ਸਾਹਿਬ ਬਖਸ਼ੀ ਸੀ, ਜਿਹੜੀ ਸਾਡੇ ਸਾਡੇ ਸ਼ਹੀਦਾਂ ਸਿੰਘਾਂ ਬਖਸ਼ੀ ਸੀ, ਜਿਹੜੇ ਸਾਡੇ ਮਹਾਨ ਪੂਰਵਜਾਂ ਬਖਸ਼ੀ ਸੀ, ਅਸੀਂ ਉਸ ਤੇ ਪਹਿਰੇ ਦੇ ਪਾਵਾਂਗੇ ਔਰ ਉਸੇ ਤਰ੍ਹਾਂ ਰਾਜ ਕਰਾਂਗੇ, ਉਸੇ ਤਰ੍ਹਾਂ ਅਸੀਂ ਆਪਣੇ ਵਤਨਾਂ ਚ ਰਵਾਂਗੇ, ਉਸੇ ਤਰ੍ਹਾਂ ਚੜ੍ਹਦੀ ਕਲਾ ਚ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।